ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਘੁੰਮ ਜਾਓ, ਘੁੰਮ ਜਾਓ ਜੀ, ਘੁੰਮ ਜਾਓ ਇੱਧਰ ਨੂੰ, ਇੱਧਰ ਨੂੰ ਘੁੰਮ ਜਾਓ, ਇੱਧਰ ਨੂੰ, ਇੱਧਰ ਨੂੰ ਘੁੰਮ ਜਾਓ ਜੀ। ਪੂਰੇ ਆ ਜਾਓ ਬਈ। ਡਾਕਟਰ ਸਾਹਿਬ ਆ ਜਾਓ, ਡਾਕਟਰ ਸਾਹਿਬ ਆਓ ਅੱਗੇ, ਡਾਕਟਰ ਸਾਹਿਬ ਆ ਜਾਓ। ਸਾਈਡ ਹੋ ਜਾਓ ਜੀ, ਆ ਜਾਓ ਇੱਧਰ ਆ ਜਾਓ। ਉਹ ਐਮਐਲਏ ਸਾਹਿਬ ਨੂੰ ਅੱਗੇ।
ਪੂਰੇ ਪੂਰੇ
ਖੁੱਲ ਜਾਓ, ਖੁੱਲ ਜਾਓ, ਸਾਰੇ ਖੁੱਲ ਜਾਓ।
ਐਮਐਲਏ ਸਾਹਿਬ ਨਹੀਂ ਆ ਰਹੇ ਵਿੱਚ ਨਾ।
ਮਾਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ ਚਮਕੌਰ ਸਾਹਿਬ ਪਹੁੰਚੇ ਨੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ। ਲਾਈਵ ਤਸਵੀਰਾਂ। ਠੀਕ ਹੈ।
ਟੱਕਰੇ ਹੋ ਜਾਂਦੇ।
ਤੁਸੀਂ ਮਿਲੇ ਹੁਣ ਫਿਰ ਸਾਈਡ ਹੋ ਜਾਓ ਮਾੜਾ ਜਿਹਾ।
ਹਾਂ, ਜਿਹੜੇ ਮਿਲਨੇ ਸਾਈਡ ਤੇ ਹੋਈ ਜਾਓ, ਸਾਈਡ ਤੇ।
ਜਿਹੜੇ ਮਿਲਨੇ ਉਹ ਸਾਈਡ ਤੇ ਹੋਈ ਜਾਓ ਮਾੜਾ ਜਿਹਾ।
ਅਸੀਂ ਮਿਲ ਕੇ ਅਸੀਂ ਜਿਹੜੇ ਮਿਲਨੇ ਹੋਈ ਸਾਈਡ ਤੇ ਹੋਈ ਜਾਓ ਜਿਹੜੇ ਮਿਲਨੇ।
ਆਓ ਜਿਹੜੇ ਮਿਲਨੇ ਅੱਗੇ ਆਈ ਜਾਓ ਯਾਰ।
ਸਰਪੰਚ ਸਾਹਿਬ ਕਿਵੇਂ ਹੋ ਜੀ?
ਮੈਂਬਰ ਪਾਰਲੀਮੈਂਟ ਬਣਨ ਤੇ ਸ੍ਰੀ ਚਮਕੌਰ ਸਾਹਿਬ ਪਹਿਲੀ ਵਾਰ ਪਹੁੰਚੇ ਨੇ ਮਾਲਵਿੰਦਰ ਸਿੰਘ ਕੰਗ, ਐਮਐਲਏ ਡਾਕਟਰ ਚਰਨਜੀਤ ਸਿੰਘ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਰਕਰ। ਥੋੜਾ ਸਾਈਡ ਹੋ ਜਾਓ ਬ੍ਰਦਰ, ਮਿਲ ਕੇ ਸਾਈਡ ਹੋਈ ਜਾਓ।
ਚੱਲ ਜਾ ਕੋਲੇ ਕੋਲ ਚੱਲ ਜਾ ਜਾ।
ਲਓ ਜੀ, ਕੰਗ ਸਾਹਿਬ ਨੂੰ ਵਧਾਈਆਂ ਦੇ ਦਈਏ।
ਐਮਐਲਏ ਡਾਕਟਰ ਚਰਨਜੀਤ ਮਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ ਨਵੇਂ ਚੁਣੇ ਗਏ, ਜੋ ਕਿ ਚਮਕੌਰ ਸਾਹਿਬ ਦੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਤੇ ਉਹਨਾਂ ਨੂੰ ਵਰਕਰਾਂ ਵੱਲੋਂ, ਆਪ ਪਾਰਟੀ ਵੱਲੋਂ ਕਿਰਪਾਨ ਤੇ ਸਰੋਪਾ ਸਾਹਿਬ ਨਾਲ ਸਨਮਾਨ ਕੀਤਾ ਗਿਆ। ਨਾਲ ਹੀ ਹਲਕਾ ਵਿਧਾਇਕ ਡਾਕਟਰ ਚਰਨਜੀਤ ਦਾ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਪਹੁੰਚੇ ਨੇ ਮਲਵਿੰਦਰ ਸਿੰਘ ਮਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ, ਇਹਨਾਂ ਵੱਲੋਂ ਵਰਕਰਾਂ ਨੂੰ ਨਾਲ ਲੈ ਕੇ ਪਹੁੰਚੇ ਨੇ। ਸ੍ਰੀ ਚਮਕੌਰ ਸਾਹਿਬ ਪਹੁੰਚੇ ਮਲਵਿੰਦਰ ਕੰਗ ਦਾ ਐਮਐਲਏ ਡਾਕਟਰ ਚਰਨਜੀਤ ਪਾਰਟੀ ਵਰਕਰਾਂ ਦੇ ਨਾਲ। ਇਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੜੀ ਸਾਹਿਬ, ਜੋ ਕਿ ਸ਼ੁਕਰਾਨੇ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਹੈ, ਜਿਸ ਦਾ ਭੋਗ ਪਾਉਣ ਉਪਰੰਤ ਕੀਰਤਨ ਚੱਲ ਰਿਹਾ, ਜਿਸ ਦੇ ਲਈ ਸੰਗਤਾਂ ਤੇ ਆਪ ਪਾਰਟੀ ਦੇ ਵਰਕਰ ਅਹੁਦੇਦਾਰ ਪਹੁੰਚ ਰਹੇ ਨੇ। ਤੇ ਨਾਲ ਹੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿੱਥੇ ਕਿ ਮਲਵਿੰਦਰ ਸਿੰਘ ਕੰਗ ਦੇ ਲਈ ਅਰਦਾਸ ਦਾ ਸ਼ੁਕਰਾਨਾ ਕਰਨ ਦੇ ਲਈ ਪਹੁੰਚ ਰਹੇ ਨੇ। ਲਾਈਵ ਤਸਵੀਰਾਂ। ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਗੜੀ ਸਾਹਿਬ ਮਲਵਿੰਦਰ ਸਿੰਘ ਵੱਲੋਂ ਸ਼ੁਕਰਾਨੇ ਲਈ ਰੱਖੇ ਗਏ ਸੁਖਮਨੀ ਸਾਹਿਬ ਦੇ ਭੋਗ ਪਾਠ ਤੇ ਭੋਗ ਤੇ ਪਹੁੰਚਣਗੇ। ਰਾਗੀ ਜਥਿਆਂ ਵੱਲੋਂ ਕੀਰਤਨ ਕੀਤਾ ਜਾ ਰਿਹਾ ਤੇ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਅਹੁਦੇਦਾਰ ਇਸ ਮੌਕੇ ਉਹਨਾਂ ਦੇ ਨਾਲ ਹਨ। ਲਾਈਵ ਤਸਵੀਰਾਂ। ਉਧਰ ਉਧਰ ਪਰਲੇ ਪਾਸੇ, ਪਰਲੇ ਪਾਸੇ ਬਸ ਇੱਥੇ।
ਕੋਲ ਕਿਆ ਕਰਨਾ ਯਾਰ, ਆਏ ਨਾ ਡਿਸਟਰਬ ਨਾ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਤਿਸ ਚਰਨ ਧਿਆਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਚਰਨ ਸਾਹਿਬ ਗੁਰੂ ਨਾਨਕ ਨੂੰ ਧਿਆਏ, ਮੰਗਲ ਜੋਤ ਅਕਾਲ ਬਾਬਾ ਜੀ ਧਾਰਿਆ ਆਪਣੇ ਮਨ ਆਏ ਸ੍ਰੀ ਖਾਲਸਾ ਜੀ ਧਿਆਈਐ ਸਭ ਧਿਆਇ ਏਕ ਭਾਗ ਸਭੈ ਕਰ ਕਿਰਪਾ ਵਧਾਏ। ਕਾਲ ਸੰਤ ਸੁਭਾਏ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਰਨਾਂ ਵਿੱਚ ਆਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਸੇਵਾ ਕਰਦੇ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਸਾਹਿਬ ਕਿਰਪਾਲ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਪ ਜੀ ਦੇ ਬਚਨ ਪਵਿੱਤਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ, ਤਿੰਨ ਪਿਆਰੇ ਸਾਹਿਬਾਨ, ਪਿਆਰੇ ਭਾਈ ਫਤਿਹ ਸਿੰਘ ਸਾਹਿਬ ਜੀ, ਪਿਆਰੇ ਭਾਈ ਫਤਿਹ ਸਿੰਘ ਸਾਹਿਬ ਜੀ, ਪਿਆਰੇ ਭਾਈ ਸਾਹਿਬ ਜੀ ਸਾਹਿਬ ਜੀ, ਬਾਬਾ ਚਮਕੌਰ ਸਾਹਿਬ ਦੇ ਸਮੂਹ ਸਿੱਖਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਕਤਗੜ੍ਹ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਦੋ ਘੜੀ ਅਰਦਾਸ ਬੇਨਤੀ ਕਰਦਾ ਪਾਤਸ਼ਾਹ ਜੀ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅੰਦਰ ਭਾਈ ਸਾਹਿਬ ਸਿੰਘ ਸਾਹਿਬ, ਸੱਚੇ ਪਾਤਸ਼ਾਹ ਜੀ ਆਪ ਜੀ ਸਾਹਿਬ ਦੇ ਹਜ਼ੂਰ ਅੰਦਰ ਸ਼ੁਕਰਾਨੇ ਗੁਰੂ ਸਾਹਿਬ ਸੇਵਾ ਪਾਤਸ਼ਾਹ ਜੀ ਆਪ ਜੀ ਚਰਨਾਂ ਵਿੱਚ ਹੈ। ਦੇਗਾਂ ਦੀ ਧਰਤੀ ਖਾਲਸੇ ਦੀ ਜਨਮ ਭੂਮੀ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਆਪ ਜੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਹੁਕਮ ਪਾਤਸ਼ਾਹ ਜੀ ਤੇ ਅਨੰਦਪੁਰ ਦੀ ਧਰਤੀ ਸ਼ਹੀਦ ਹੈ ਪਾਤਸ਼ਾਹ ਜੀ। ਸੇਵਕ ਵੱਲੋਂ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਾਂ ਪੰਜਾਬ ਦੇ ਪਾਵਨ ਸਥਾਨ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਨੂੰ ਸੰਗਤ ਸੰਗਤ ਸਾਹਿਬ ਜੀ ਵੱਲੋਂ ਅੰਗੀਕਾਰ ਕਰਨੇ ਦੀ ਲੋਕ ਲੋਕ ਸੇਵਕਾਂ ਦੇ ਵਾਧੇ ਬਖਸ਼ੇ ਨੇ ਖਾਲਸਾ ਪੰਥ ਦਾ ਬਖਸ਼ੇ ਨੇ ਖਾਲਸਾ ਜੀ। ਸ਼ੁਕਰਾਨੇ ਵੱਲੋਂ ਸਾਫ ਸਾਰੀਆਂ ਦੇਗਾਂ ਸੱਚੇ ਭਾਵ ਦੀ ਦੀਆਂ ਵਸਤਰ ਦਾਨ ਗਿਆਨ ਦੀ ਸਾਫ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਲੋਕ ਸੰਗਤ ਸਭ ਨਾਮ ਵਾਹਿਗੁਰੂ ਜੀ ਆਪ ਜੀ ਖਾਲਸਾ ਜੀ। ਕੰਮ ਕਰਨੀ ਸੇਵਕ ਦੇ ਸੀਸ ਤੇ ਮਿਹਰ ਭਰਿਆ ਰੱਖਣਾ ਪਾਤਸ਼ਾਹ ਜੀ। ਦੇਗ ਪਾਉਣ ਦੀ ਸੇਵਾ ਤਨ ਮਨ ਤੇ ਧਨ ਨਾਲ ਕਰਨ ਦੀ ਬਲ ਬਖਸ਼ਾਓ, ਸਮਰੱਥਾ ਬਖਸ਼ਿਸ਼ ਕਰਨਾ ਜੀ। ਸੁਖ ਹੋਵੇ ਦਾਨ ਭੇਟਾ ਹੋਵੇ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬਹਿ ਜਿਓ। ਬੈਠ ਜਿਓ।
ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਪਹੁੰਚੇ ਨੇ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਮੈਂਬਰ ਪਾਰਲੀਮੈਂਟ ਬਣਨ ਉਪਰੰਤ ਐਮਐਲਏ ਡਾਕਟਰ ਚਰਨਜੀਤ ਦੇ ਨਾਲ ਪਾਰਟੀ ਵਰਕਰਾਂ ਦੇ ਨਾਲ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ, ਜਿੱਥੇ ਕਿ ਰਾਗੀ ਜਥਿਆਂ ਵੱਲੋਂ ਕੀਰਤਨ ਕੀਤਾ ਜਾ ਰਿਹਾ। ਸ਼ੁਕਰਾਨੇ ਵੱਲੋਂ ਰਖਾਏ ਗਏ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਸ਼ਾਮਲ ਹੋਣਗੇ। ਇੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ, ਅਹੁਦੇਦਾਰ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਦੇ ਨਾਲ ਸ੍ਰੀ ਚਮਕੌਰ ਸਾਹਿਬ ਪਹੁੰਚੇ।